ਰਸਤਾ ਬਲੌਕ ਹੋ ਚੁੱਕਿਆ ਹੈ। ਜੀ ਹਾਂ, ਤਸਵੀਰਾਂ ਦਿਖਾ ਰਹੇ ਹਾਂ, ਬਹੁਤ ਖਤਰਨਾਕ ਲੈਂਡਸਲਾਈਡ ਹੋਈ ਹੈ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਉੱਪਰੋਂ ਮਲਬਾ ਜਿਹੜਾ ਡਿੱਗ ਕੇ ਤੇ ਰਸਤੇ ਦੇ ਵਿੱਚ ਡਿੱਗਿਆ ਹੈਗਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਿੱਧ ਪੀਠ ਬਾਬਾ ਬਾਲਕ ਨਾਥ ਜੀ ਦਾ ਮੰਦਿਰ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਣ ਦੇ ਵਾਸਤੇ ਜਾਂਦੇ ਨੇ, ਬਾਬਾ ਬਾਲਕ ਨਾਥ ਜੀ ਦੇ ਮੰਦਿਰ ਦੇ ਵਿੱਚ ਦਰਸ਼ਨ ਕਰਨ ਦੇ ਵਾਸਤੇ ਜਾਂਦੇ ਨੇ। ਤਾਂ ਇਸ ਵਾਰ ਵੀ ਇਹ ਲੋਕ ਜਿਹੜੇ ਨੇ, ਸ਼ਰਧਾਲੂ ਜਿਹੜੇ ਨੇ, ਉਹ ਜਾ ਰਹੇ ਸੀਗੇ, ਪਰ ਤੁਹਾਨੂੰ ਦੱਸ ਦਈਏ ਕਿ ਇਹ ਤੜਕੇ ਸਵੇਰੇ ਦਸ ਕੁ ਵਜੇ ਦੱਸਿਆ ਜਾ ਰਿਹਾ ਕਿ ਜਿਹੜਾ ਮੰਦਿਰ ਨੂੰ ਜਾਣ ਵਾਲਾ ਰਸਤਾ ਹੈ, ਉਹ ਰਸਤੇ ਦੇ ਉੱਪਰ ਇਹ ਮਲਬਾ ਜਿਹੜਾ ਆ ਉਹ ਡਿੱਗਿਆ, ਲੈਂਡ ਸਲਾਈਡਿੰਗ ਹੋਈ ਹੈ। ਜ਼ਮੀਨ ਖਿਸਕਣ ਦੇ ਨਾਲ ਵੱਡੇ ਵੱਡੇ ਪੱਥਰ ਜਿਹੜੇ ਨੇ ਉਹ ਸਿੱਧੇ ਜਾ ਕੇ ਇਸ ਰਸਤੇ ਤੇ ਡਿੱਗੇ ਨੇ। ਹਾਲਾਂਕਿ ਖੁਸ਼ਕਿਸਮਤੀ ਇਹ ਰਹੀ ਹੈ ਕਿ ਉਸ ਸਮੇਂ ਕੋਈ ਵੀ ਸ਼ਰਧਾਲੂ ਰਸਤੇ ਦੇ ਵਿੱਚ ਮੌਜੂਦ ਨਹੀਂ ਸੀਗਾ। ਜੇ ਕੋਈ ਸ਼ਰਧਾਲੂ ਰਸਤੇ ਦੇ ਵਿੱਚ ਮੌਜੂਦ ਹੁੰਦਾ ਤਾਂ ਸਿੱਧਾ ਉਹ ਇਸ ਮਲਬੇ ਦੇ ਹੇਠਾਂ ਦੱਬਿਆ ਜਾਣਾ ਸੀਗਾ ਸ਼ਰਧਾਲੂ ਜਿਹੜੇ ਨੇ। ਔਰ ਇਹ ਖੁਸ਼ਕਿਸਮਤੀ ਰਹੀ ਹੈ ਕਿ ਕੋਈ ਵੀ ਰਸਤੇ ਦੇ ਵਿੱਚ ਸ਼ਰਧਾਲੂ ਨਹੀਂ ਸੀ ਜਦੋਂ ਇਹ ਲੈਂਡ ਸਲਾਈਡਿੰਗ ਹੋਈ ਹੈ। ਵੱਡੇ ਵੱਡੇ ਪੱਥਰ ਜਿਹੜੇ ਆ ਉਹ ਰਸਤੇ ਦੇ ਵਿੱਚ ਜਦੋਂ ਡਿੱਗੇ ਤਾਂ ਉਦੋਂ ਕੋਈ ਵੀ ਇਸ ਰਸਤੇ ਤੇ ਨਹੀਂ ਸੀ, ਸੋ ਇਸ ਕਰਕੇ ਬਚਾਅ ਹੋ ਗਿਆ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬਹੁਤ ਖਤਰਨਾਕ ਮੌਕੇ ਦੀਆਂ ਇਹ ਤਸਵੀਰਾਂ ਨੇ, ਕਿਉਂਕਿ ਲੈਂਡ ਸਲਾਈਡਿੰਗ ਜਦੋਂ ਹੁੰਦੀ ਆ ਉਦੋਂ ਪਤਾ ਨਹੀਂ ਲੱਗਦਾ, ਜੇ ਇੱਕਦਮ ਪੱਥਰ ਮਲਬਾ ਡਿੱਗ ਜਾਂਦਾ ਤਾਂ ਆਮ ਤੌਰ ਤੇ ਅਸੀਂ ਬਹੁਤ ਪਹਿਲਾਂ ਅਜਿਹੇ ਹਾਦਸੇ ਦੇਖੇ ਕਿ ਜਦੋਂ ਲੈਂਡ ਸਲਾਈਡਿੰਗ ਹੋਈ ਤਾਂ ਉਸ ਸਮੇਂ ਬਹੁਤ ਸਾਰੇ ਸ਼ਰਧਾਲੂ ਮੱਥਾ ਟੇਕ ਰਹੇ ਸੀਗੇ, ਜਾਂ ਅਸੀਂ ਮਾਂ ਵੈਸ਼ਨੂ ਦੇਵੀ ਦੀ ਗੱਲ ਕਰ ਲੈਂਦੇ ਹਾਂ, ਚਿੰਤਪੁਰਨੀ ਦੀ ਗੱਲ ਕਰ ਲੈਂਦੇ ਹਾਂ, ਤਾਂ ਅਜਿਹੀਆਂ ਥਾਵਾਂ ਤੇ ਜਿਹੜਾ ਪਹਾੜੀ ਏਰੀਆ ਹੁੰਦਾ ਹੈ, ਰਸਤਾ ਉਹੋ ਜਿਹਾ ਹੁੰਦਾ ਹੈ, ਤਾਂ ਇਹਨਾਂ ਥਾਵਾਂ ਤੇ ਲੈਂਡ ਸਲਾਈਡਿੰਗ ਹੁੰਦੀ ਹੈ, ਵੱਡੇ ਵੱਡੇ ਪੱਥਰ ਡਿੱਗ ਜਾਂਦੇ ਨੇ ਕਿਸੇ ਵੇਲੇ, ਤਾਂ ਬਹੁਤ ਸਾਰੇ ਸ਼ਰਧਾਲੂਆਂ ਨੂੰ ਕਿਸੇ ਵੇਲੇ ਸੱਟਾਂ ਵੀ ਲੱਗ ਜਾਂਦੀਆਂ ਨੇ, ਜ਼ਖਮੀ ਵੀ ਹੋ ਜਾਂਦੇ ਨੇ। ਪਰ ਇੱਥੇ ਇਹ ਬਾਬਾ ਬਾਲਕ ਨਾਥ ਜੀ ਦਾ ਜਿਹੜਾ ਮੰਦਿਰ ਹੈ, ਜਿਸ ਦਾ ਰਸਤਾ ਇਹ ਬਣਿਆ ਹੋਇਆ ਹੈ, ਸੋ ਇਸ ਰਸਤੇ ਤੇ ਜਦੋਂ ਇਹ ਲੈਂਡ ਸਲਾਈਡਿੰਗ ਹੋਈ ਤਾਂ ਕੋਈ ਵੀ ਸ਼ਰਧਾਲੂ ਮੌਜੂਦ ਨਹੀਂ ਸੀ। ਹਾਲਾਂਕਿ ਬਹੁਤ ਵੱਡਾ ਹਾਦਸਾ ਵਾਪਰ ਜਾਣਾ ਸੀਗਾ, ਵੱਡੇ ਵੱਡੇ ਪੱਥਰ ਨੇ ਇਸ ਰਸਤੇ ਦੇ ਵਿੱਚ ਡਿੱਗੇ ਹੋਏ। ਤਾਂ ਇਹ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਬਚਾਅ ਹੋ ਚੁੱਕਿਆ ਹੈ। ਇੱਕ ਵਾਰੀ ਇਹ ਤੁਹਾਨੂੰ ਵੀਡੀਓ ਅਸੀਂ ਦਿਖਾ ਦਿੰਨੇ ਹਾਂ।